ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੇ ਮੇਰੇ ਸਰਦਾਰ ਜੀ ਸੁਜਾਨਪੁਰ ਡਾਊਨਟਾਊਨ ਜਾ ਰਹੇ ਸੀ ਤੇ ਰਸਤੇ ਵਿੱਚ ਨਾ ਅਸੀਂ ਇੱਕ ਦੋ ਥਾਵਾਂ ਤੇ ਆ ਬੈਂਬੂ chairs ਵੇਖੀਆਂ ਤੇ ਮੈਂ ਉਹਨਾਂ ਦਾ ਨਾ ਰੇਟ ਇਹਨਾਂ ਸੈਲਰਸ ਦੇ ਕੋਲੋਂ ਪੁੱਛਿਆ ਕਿ ਇਹਨਾਂ ਦਾ ਕੀ ਰੇਟ ਹੈ, ਤੇ ਉਹਨਾਂ ਨੇ ਨਾ ਵੱਖ-ਵੱਖ ਰੇਟ ਦੱਸੇ ਹੈਗੇ ਆ। ਆ ਤੁਸੀਂ ਖੁਦ ਹੀ ਸੁਣਿਓ ਜਰਾ।
अच्छा, तो बताओ ना, क्या रेट है इसका? अरे,
अब वीडियो क्यों बना रही है?
वीडियो बनाऊंगी ना तो आप पता चलेगा कि आप रेट दुगना बताते हो तो।
अरे यार।
नहीं, ब- अरे, सीधे सीधे बताओ, क्या रेट है?
इसका अठारह सौ रुपये।
सतारह अठारह सौ रुपये। ओके ओके, ठीक है ठीक है ठीक है। अभी बताओ, ये क्या रेट है इसका?
बाईस सौ रुपये की जोड़ी है।
बाईस सौ रुपए की। कम कम ज्यादा कर लेते हो?
हाँ, कर लेते हैं।
कर लेते हैं ना।
ਪਹਿਲੇ ਵਾਲੇ ਸੈਲਰਸ ਦੇ ਕੋਲ ਨਾ ਸਟੂਲ ਨਹੀਂ ਸੀਗਾ ਤੇ ਦੂਸਰੇ ਵਾਲੇ ਕੋਲ ਸੀਗਾ, ਤੇ ਉਹਨੇ ਕਿਹਾ ਕਿ ਮੈਂ chairs ਵੀ ਨਾਲ ਹੀ ਦੇਵਾਂਗਾ, ਤੇ ਸਟੂਲ ਦਾ ਅਲੱਗ ਤੋਂ ਉਹਨੇ ਨਾ ਗਿਆਰਾਂ ਸੌ ਰੁਪਇਆ ਲਿਆ ਹੈਗਾ। ਹਾਲਾਂਕਿ ਮੈਨੂੰ ਜ਼ਿਆਦਾ ਕੋਸਟਲੀ ਲੱਗਾ ਹੈਗਾ, ਪਰ ਕਹਿੰਦੇ ਨੇ ਨਾ, ਪਸੰਦ ਦਾ ਕੋਈ ਮੁੱਲ ਨਹੀਂ ਹੁੰਦਾ। ਹਰ ਵਿਅਕਤੀ ਦੀ ਆਪਣੀ ਵੱਖਰੀ ਸੋਚ, ਚੋਣ ਤੇ ਰੁਚੀ ਹੁੰਦੀ ਹੈ, ਜਿਹਨੂੰ ਪੈਸੇ ਜਾਂ ਕਿਸੇ ਹੋਰ ਪੈਮਾਨੇ ਨਾਲ ਨਹੀਂ ਤੋਲਿਆ ਜਾ ਸਕਦਾ। ਸੋ ਮੈਨੂੰ ਗੋਲ ਸਟੂਲ ਬਹੁਤ ਵਧੀਆ ਲੱਗਾ ਤੇ ਮੈਂ ਉਹਨੂੰ ਲੈਣਾ ਚਾਹੁੰਦੀ ਸੀ, ਤੇ ਸਰਦਾਰ ਜੀ ਕਹਿੰਦੇ ਕਿ ਜੇ ਪਸੰਦ ਹੈ ਤੇ ਲੈ ਲੈ। ਤੇ ਮੈਂ ਫਟਾਫਟ <laughs> ਦੋ ਹਜ਼ਾਰ ਰੁਪਏ ਵਿੱਚ ਇਹ ਦੋ chairs ਤੇ ਇਹ ਦੋ ਛੋਟੇ ਸਟੂਲ, ਜਿਨ੍ਹਾਂ ਨੂੰ ਨਾ ਮੂੜੇ ਵੀ ਕਿਹਾ ਜਾਂਦਾ ਹੈਗਾ, ਤੇ ਇਹ ਲੈ ਲਏ ਨੇ, ਤੇ ਨਾਲ ਹੀ ਇਹ ਗਿਆਰਾਂ ਸੌ ਰੁਪਏ ਦਾ ਗੋਲ ਜਿਹੜਾ ਹੈਗਾ ਸਟੂਲ, ਉਹ ਵੀ ਲੈ ਲਿਆ ਹੈਗਾ। ਦੋਸਤੋ, ਮੈਨੂੰ ਦੱਸਣਾ ਕਮੈਂਟ ਕਰਕੇ ਕਿ ਤੁਹਾਨੂੰ ਇਹ ਕਿਵੇਂ ਦਾ ਲੱਗਾ ਹੈਗਾ ਬੈਂਬੂ ਚੇਅਰ ਦਾ ਸੈੱਟ। ਅੱਛਾ, ਮੈਂ ਨਾ ਇਹਦੇ ਵਿੱਚ ਇੱਕ ਚੀਜ਼ ਨੋਟ ਕੀਤੀ ਹੈਗੀ ਆ ਕਿ ਇਹ ਜਿਹੜੇ ਬੈਂਬੂ ਚੇਅਰ ਹੈ ਨਾ, ਇਹਦੇ ਨੀਚੇ ਜਿਹੜਾ ਹੈਗਾ, ਨੀਚੇ ਦੀ ਸਾਈਡ ਹੈਗੀ ਹੈ ਨਾ, ਉਹਦੇ ਨਾਲ ਜੋ ਰੱਸੀਆਂ ਲੱਗੀਆਂ, ਉਹ ਉੱਥੋਂ ਮੈਨੂੰ ਲੱਗਦਾ ਕਿ ਇਹ ਖਰਾਬ ਹੋ ਸਕਦੀਆਂ ਹੈਗੀਆਂ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ, ਇਹ ਚਾਰੇ ਪਾਸੇ ਇਹਦੇ ਰੱਸੀ ਲੱਗੀ ਹੋਈ ਹੈਗੀ ਹੈ। ਤੇ ਮੈਂ ਸੋਚਿਆ ਕਿ ਮੈਂ ਜੂਨ ਦੀਆਂ ਛੁੱਟੀਆਂ ਵਿੱਚ ਇਹਨੂੰ ਨਾ ਕਿਸੇ ਕੱਪੜੇ ਦੇ ਨਾਲ ਇਹਦੀ ਮੋਟੀ ਜਿਹੀ ਪਾਈਪਿੰਗ ਲਗਾਵਾਂਗੀ, ਯਾਨੀ ਕਿ ਕੱਪੜਾ ਲਗਾ ਕੇ ਇਹਨੂੰ ਕਵਰ ਕਰਾਂਗੀ, ਤਾਂ ਜੋ ਇਹ ਰੱਸੀਆਂ ਨੀਚਿਓਂ ਜਲਦੀ ਘਸ ਨਾ ਜਾਣ ਤੇ ਇਹ ਸੇਫ ਵੀ ਰਹੇਗਾ। ਤੇ ਦੂਸਰਾ ਨਾ, ਇਹਨਾਂ ਨੂੰ ਇਨਡੋਰ ਤੇ ਆਊਟਡੋਰ ਵੀ ਰੱਖਿਆ ਜਾ ਸਕਦਾ ਹੈ। ਇਹ ਬਹੁਤ ਹੀ ਲਾਈਟ ਵੇਟ 'ਚ ਹੈਗਾ ਤੇ ਆਸਾਨੀ ਨਾਲ ਇਹਨਾਂ ਨੂੰ ਉਠਾਇਆ ਵੀ ਜਾ ਸਕਦਾ ਹੈਗਾ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਨਾ ਤੇ thanks for watching.